ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਦੁਪਹਿਰ ਦਾ ਟਾਈਮ ਹੈ ਜੀ ਤੇ ਢਾਈ ਵੱਜ ਗਏ ਨੇ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਅੱਜ ਆਪਾਂ ਰੱਖਣਾ ਜੀ ਰਸੋਈ ਦੇ ਵਿੱਚ ਸਮਾਨ। ਤੁਸੀਂ ਦੇਖ ਸਕਦੇ ਹੋ ਪਿੱਛੇ ਫਰਿੱਜ ਲੱਗ ਗਈ ਆਪਣੀ। ਫਰਿੱਜ ਤਾਂ ਆਪਾਂ ਵੈਸੇ ਪਹਿਲਾਂ ਹੀ ਲਗਾਤੀ ਸੀ, ਗੇਟ ਲਗਾਉਣ ਤੋਂ ਪਹਿਲਾਂ ਆਪਾਂ ਫਰਿੱਜ ਲਾ ਲਈ ਸੀ, ਕਿਉਂਕਿ ਆਪਣੀ ਫਰਿੱਜ ਜਿਹੜੀ ਇਹਦੀ ਥੋੜ੍ਹੀ ਚੌੜੀ ਜ਼ਿਆਦਾ ਤੇ ਗੇਟ ਫਿਰ ਉਹ ਕਹਿੰਦੇ ਜੇ ਲੱਗ ਗਿਆ ਫਿਰ ਉਹ ਤੋਂ ਬਾਅਦ ਮੁਸ਼ਕਿਲ ਆਊਗੀ ਵੀ ਰੱਖਣ ਦੇ ਵਿੱਚ, ਹੋ ਸਕਦਾ ਕਹਿੰਦੇ ਲੰਘੇ ਨਾ। ਗੇਟ ਤੋਂ ਬਿਨਾਂ ਬੜੀ ਮੁਸ਼ਕਿਲ ਨਾਲ ਲੰਘਾਈ ਆ ਜੀ, ਥੋੜ੍ਹੀ ਥੋੜ੍ਹੀ ਜਗ੍ਹਾ ਬਚੀ ਸੀ, ਮਤਲਬ ਕਿ ਐਂ ਲੱਗਦਾ ਸੀ ਵੀ ਨਾਲ ਟੱਚ ਹੋ ਗਈ। ਤੇ ਫਿਰ ਇਕੱਲੀ ਫਰਿੱਜ ਹੀ ਲਗਾਈ ਆ, ਹਾਲੇ ਸਟੈਂਡ ਵਗੈਰਾ ਲਗਾਉਣਾ ਆਪਾਂ ਭਾਂਡਿਆਂ ਵਾਲਾ। ਤੇ ਬਾਕੀ ਹੁਣ ਮੈਂ ਲੱਗੀ ਹਾਂ ਜੀ ਵੈਸੇ, ਕਿਉਂਕਿ ਅੱਜ ਸਿੰਕ ਦੀ ਜਿਹੜੀਆਂ ਟੂਟੀਆਂ ਵਗੈਰਾ ਉਹਦੀ ਫਿਟਿੰਗ ਕਰਕੇ ਗਏ ਨੇ, ਥੱਲੇ ਹਲੇ ਪਾਈਪ ਲਗਾਉਣੀ ਰਹਿੰਦੀ ਆ, ਤੇ ਉਹਦਾ ਕਰਕੇ ਨਾ ਉਹਨਾਂ ਨੇ ਜਾਲੀ ਵੀ ਖੋਲ੍ਹ ਲਈ ਸੀ ਇੱਧਰੋਂ ਖਿੜਕੀ ਤੋਂ, ਉੱਧਰੋਂ ਜਾਲੀ ਦਾ ਗੇਟ ਵੀ, ਉਹਦਾ ਕਰਕੇ ਮੱਖੀਆਂ ਮੱਖੀਆਂ ਹੋ ਗਈਆਂ ਸੀ ਦੁਬਾਰਾ ਅੰਦਰ। ਫਿਰ ਮੈਂ ਜਿਹੜਾ ਹਿੱਟ ਹੈ, ਕਾਲਾ ਹਿੱਟ ਆ, ਉਹ ਛਿੜਕਤਾ ਸੀ, ਉਹਦੇ ਨਾਲ ਮੱਖੀਆਂ ਤਾਂ ਮਰ ਗਈਆਂ ਸਾਰੀਆਂ। ਹੁਣ ਵੈਸੇ ਤਾਂ ਆਪਣੀ ਰਸੋਈ ਸਾਫ਼ ਹੀ ਸੀ, ਕਿਉਂਕਿ ਤੁਸੀਂ ਦੇਖਦੇ ਸੀ ਆਪਾਂ ਰੋਜ਼ ਹੀ ਪਾਣੀ ਲਾਉਂਦੇ ਸੀ ਇਹਦੇ ਵਿੱਚ, ਤੇ ਝਾੜੂ ਝੂੜੂ ਚੰਗੀ ਤਰ੍ਹਾਂ ਮੈਂ ਲਗਾ ਲਿਆ। ਹੁਣ ਮੈਂ ਕਿਹਾ ਇੱਕ ਵਾਰੀ ਮੈਂ ਫਰਨੈਲ ਪਾ ਕੇ ਵੀ ਇਹਨੂੰ ਮਤਲਬ ਚੰਗੀ ਤਰ੍ਹਾਂ ਸੈਲਫ ਨੂੰ ਸਾਫ਼ ਕਰ ਲਾਂ। ਤੇ ਫਰਨੈਲ ਜੀ ਮੈਂ ਕੱਲ੍ਹ ਲੈ ਕੇ ਆਈ ਸੀ ਮਲੇਰਕੋਟਲੇ ਤੋਂ, ਤੇ ਉਹ ਕਹਿੰਦੇ ਵੀ ਕੁਛ ਕੁ ਬੂੰਦਾਂ ਇਹਦੀਆਂ ਪਾ ਕੇ ਵੀ ਇਹਦੀ ਫਰੈਗਰੈਂਸ ਬਹੁਤ ਜ਼ਿਆਦਾ ਆਉਂਦੀ ਆ। ਤੇ ਉਹੀ ਗੱਲ ਮੈਂ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਕੁਛ ਕੁ ਬੂੰਦਾਂ ਪਾਈਆਂ ਇਹਦੀਆਂ ਤੇ ਬਹੁਤ ਜ਼ਿਆਦਾ ਫਰੈਗਰੈਂਸ ਆਉਂਦੀ ਆ। ਤੇ ਹੁਣ ਮੈਂ ਕਿਹਾ ਵੀ ਚਲੋ ਫਟਾਫਟ ਪਹਿਲਾਂ ਸੈਲਫ ਸਾਫ਼ ਕਰ ਲਾਂ। ਤੇ ਤੁਸੀਂ ਵੀਡੀਓ ਤੇ ਬਣੇ ਰਹੋ ਜੀ। ਅੱਜ ਆਪਾਂ ਰਸੋਈ ਦੇ ਵਿੱਚ ਥੋੜ੍ਹਾ ਬਹੁਤ ਸਮਾਨ ਧਰਨਾ ਤੇ ਗੈਸ ਚੁੱਲ੍ਹਾ ਵੀ ਰੱਖਾਂਗੇ, ਤੇ ਅੱਜ ਦਾ ਮਤਲਬ ਜਿਹੜਾ ਰੋਟੀ ਪਾਣੀ ਉਹ ਰਸੋਈ 'ਚ ਹੀ ਆਪਾਂ ਤਿਆਰ ਕਰਾਂਗੇ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਪਈ ਇਸ ਗੱਲ ਦੀ ਵੀ ਅੱਜ ਮੈਂ ਰਸੋਈ ਦੇ ਵਿੱਚ, ਕਿਉਂਕਿ ਬਹੁਤ ਕਹਿੰਦੇ ਹੁੰਦੇ ਨਾ ਸਬਰ ਦਾ ਫਲ ਮਿੱਠਾ, ਬਹੁਤ ਲੰਬੇ ਟਾਈਮ ਤੋਂ ਮੈਂ ਸੋਚ ਰਹੀ ਸੀ ਵੀ ਕਦ ਮੇਰੀ ਰਸੋਈ ਬਣੂਗੀ, ਕਿਉਂਕਿ ਇੱਕ ਔਰਤ ਲਈ ਤੁਹਾਨੂੰ ਵੀ ਪਤਾ ਵੀ ਰਸੋਈ ਜਿਹੜੀ ਹੁੰਦੀ ਆ ਬਹੁਤ ਇੰਪੋਰਟੈਂਟ ਹੁੰਦੀ ਆ ਨਾ, ਤੇ ਆਪਣੀ ਜ਼ਿਆਦਾ ਜ਼ਿੰਦਗੀ ਜਿਹੜੀ ਰਸੋਈ ਦੇ ਵਿੱਚ ਨਿਕਲਦੀ ਆ। ਸੋ ਤਾਂ ਕਰਕੇ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਛੇਤੀ ਛੇਤੀ ਮੇਰੀ ਰਸੋਈ ਬਣੇ, ਛੇਤੀ ਛੇਤੀ ਫਿਰ ਮੈਂ ਮਤਲਬ ਆਪਦਾ ਜਿਹੜਾ ਕੰਮ ਆ ਰਸੋਈ ਦੇ ਵਿੱਚ ਕਰਾਂ। ਤੇ ਹੁਣ ਮੈਂ ਕਿਹਾ ਫਟਾਫਟ ਤਾਂ ਕਰਕੇ ਮੈਂ ਕਿਹਾ ਚਲੋ ਮੈਂ ਸਫਾਈ ਕਰ ਲਵਾਂ। ਵੈਸੇ ਤਾਂ ਦੁਪਹਿਰ ਹੈ, ਸਾਰੇ ਮਤਲਬ ਕਿ ਅਰਮਾਨ ਵੀ ਕਹਿ ਰਿਹਾ ਸੀ, ਕਹਿੰਦਾ ਵੀ ਗਰਮੀ ਆ ਮੰਮੀ ਹਲੇ, ਪਰ ਮੈਨੂੰ ਖੁਸ਼ੀ ਇੰਨੀ ਜ਼ਿਆਦਾ, ਮੈਂ ਕਿਹਾ ਵੀ ਕੋਈ ਗੱਲ ਨਹੀਂ ਵੀ ਮੈਨੂੰ ਸ਼ਾਮ ਹੋ ਜੂਗੀ ਫਿਰ ਸਾਰਾ ਸੈੱਟ ਕਰਦੇ ਕਰਦੇ, ਵੀ ਮੈਨੂੰ ਹੁਣ ਮੈਂ ਹੁਣੇ ਤੋਂ ਸਟਾਰਟ ਹੋ ਜਾਂਦੀ ਹਾਂ। ਜਿਹੜਾ ਭਾਂਡਿਆਂ ਦਾ ਰੈਕ ਹੈ ਜੀ, ਉਹ ਮੈਂ ਖਰੀਦਿਆ ਨਹੀਂ, ਉਹ ਮੇਰੇ ਕੋਲ ਪਹਿਲਾਂ ਦਾ ਪਿਆ ਤੇ ਮੈਂ ਪਰਸੱਤੀ ਤੋਂ ਉਤਾਰਿਆ, ਉਹ ਮੈਂ ਧੋਣਾ, ਉਹਦੇ ਨਾਲ ਵੀ ਉਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਜਿਵੇਂ ਪਿਆਜ਼, ਟਮਾ ਉਹਦੇ ਆਲੂ ਰੱਖਣ ਵਾਲੀ ਟੋਕਰੀਆਂ ਵਗੈਰਾ, ਉਹ ਸਾਰਾ ਕੁਛ ਮੇਰੇ ਕੋਲ ਮੇਰਾ ਪਹਿਲਾਂ ਦਾ ਸਮਾਨ ਪਿਆ ਜੀ। ਜਦੋਂ ਆਪਾਂ ਚੰਡੀਗੜ੍ਹ ਹੁੰਦੇ ਸੀ ਉਦੋਂ ਉੱਥੋਂ ਦਾ ਮੇਰਾ ਸਾਰਾ ਸਮਾਨ ਲੈਤਾ ਹੋਇਆ ਸੀ। ਫਿਰ ਇੱਥੇ ਰਸੋਈ ਹੈ ਨਹੀਂ ਸੀ, ਤਾਂ ਕਰਕੇ ਮੈਂ ਪਰਸੱਤੀ 'ਤੇ ਰੱਖਤਾ ਸੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਬੈੱਡ 'ਚ ਵੀ ਰੱਖੀਆਂ ਹੋਈਆਂ ਸੀ, ਪਰਸੱਤੀ 'ਤੇ ਵੀ ਰੱਖੀਆਂ ਹੋਈਆਂ ਸੀ। ਹੁਣ ਅੱਜ ਆਪਾਂ ਸਾਰਾ ਕੁਛ ਕੱਢ ਕੱਢ ਕੇ ਇੱਥੇ ਲਗਾਵਾਂਗੇ ਤੇ ਤੁਸੀਂ ਸਾਰਾ ਵੀਡੀਓ ਦੇਖਿਓ ਜੀ।
ਇੱਥੇ ਜੀ ਹੁਣ ਆਪਣੀ ਵੀਡੀਓ ਬਹੁਤ ਸੋਹਣੀ ਬਣ ਜਾਇਆ ਕਰੂਗੀ। ਮੈਂ ਤੁਸੀਂ ਦੇਖ ਸਕਦੇ ਹੋ, ਮੈਂ ਕੋਨੇ ਦੇ ਵਿੱਚ ਹੀ ਰੱਖਿਆ ਹੋਇਆ ਸਟੈਂਡ ਫੋਨ ਵਾਲਾ, ਤੇ ਵੀਡੀਓ ਵਧੀਆ ਸ਼ੂਟ ਹੋ ਰਹੀ ਹੈ ਇੱਥੋਂ। ਸੋਚ ਰਹੀ ਹਾਂ ਵੀ ਮੈਂ ਸੈਲਫ ਤੇ ਫਰਨੈਲ ਕਿਉਂ, ਵੈਸੇ ਤਾਂ ਡਟੋਲ ਵੀ ਪਾ ਲੈਂਦੇ ਆ ਜੀ, ਫਰਨੈਲ ਨਾਲ ਮੱਖੀਆਂ ਨਹੀਂ ਬਹਿੰਦੀਆਂ। ਵੈਸੇ ਤਾਂ ਆਪਣੇ ਮੱਖੀਆਂ ਹੁਣ ਅੰਦਰ ਇੱਥੇ ਹੈ ਨਹੀਂ ਰਸੋਈ 'ਚ, ਪਰ ਫਿਰ ਵੀ ਐਂ ਹੁੰਦਾ ਵੀ ਚਲੋ ਵੀ ਜੇ ਇੱਕ ਅੱਧੀ ਮੱਖੀ ਹੋਊਗੀ ਫਿਰ ਸੈਲਫ ਤੇ ਬਹਿੰਦੀ ਹੈ ਨਹੀਂ ਮੱਖੀ। ਇੱਕ ਪਲ ਇੱਕ ਪਲੱਗ ਜੀ ਆਪਣਾ ਇੱਥੇ ਆ, ਇੱਥੇ ਵੈਸੇ ਅਰਮਾਨ ਨੇ ਚਾਰਜ ਲਗਾਤਾ ਸੀ, ਤੇ ਇਹ ਪਲੱਗ ਆਪਾਂ ਲਵਾਇਆ ਸੀਗਾ ਵੀ ਜਿਵੇਂ ਪਿਓਰਟ ਵਗੈਰਾ ਲਗਾਉਣਾ ਹੋਵੇ ਪਾਣੀ ਵਾਲਾ ਫਿਲਟਰ, ਉਹਦੇ ਵਾਸਤੇ। ਆਪਾਂ ਉੱਥੋਂ ਲੈ ਕੇ ਇੱਥੋਂ ਤੱਕ ਸੈਲਫ ਸਾਫ਼ ਕਰੀ ਆ, ਤੇ ਕਿਉਂਕਿ ਜਿਹੜੀ ਸਿੰਕ ਆ ਇਹਦੇ ਨੀਚੇ ਵਾਲੀ ਪਾਈਪ ਲਾਉਣੀ ਆ, ਇਹਦੀ ਜਿਹੜੀਆਂ ਵਾਸਲਾਂ ਹੁੰਦੀਆਂ ਉਹ ਹੈ ਨਹੀਂ ਸੀਗੀਆਂ, ਤੇ ਹੁਣ ਮੇਰੇ ਹਸਬੈਂਡ ਉਹਨੂੰ ਲਗਾਉਣਗੇ। ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਇੱਧਰਲੀ ਸੈਲਫ ਆ ਉਹਦੀ ਵੀ ਸਫਾਈ ਕਰ ਦਾਂਗੇ। ਤੇ ਆਪਾਂ ਹਾਲੇ ਸਿਰਫ ਇੱਥੋਂ ਤੱਕ ਸਫਾਈ ਕਰੀ ਆ, ਤੇ ਆਪਾਂ ਪਹਿਲਾਂ ਇਹ ਇੰਨੇ ਕੁ ਥਾਂ ਦੀ ਜਿਹੜੀ ਸੈਟਿੰਗ ਆ ਸਮਾਨ ਦੀ ਉਹ ਕਰ ਲੈਂਦੇ ਆ ਪਹਿਲਾਂ ਆਪਾਂ। ਸਤਨਾਮ ਸ਼੍ਰੀ। ਲਓ ਜੀ, ਆਪਣਾ ਗੈਸ ਚੁੱਲ੍ਹਾ ਤਾਂ ਆ ਗਿਆ ਇੱਧਰ, ਗੇਟ ਖੁੱਲ੍ਹਾ ਪਿਆ।
ਡੈਡੀ ਜੀ ਕਰਦਾ। ਨਿਕਲ ਜਾਣਾ।
ਪਾਈਪ ਜੀ ਆਪਾਂ ਉਹ ਰੱਖਿਆ ਹੋਇਆ ਛੇਦ, ਸਿਲੰਡਰ ਦੇ ਨੀਚੇ ਰੱਖਾਂਗੇ ਸੈਲਫ ਦੇ। ਤੇ ਮੈਂ ਕਿਹਾ ਵੀ ਚੰਗੀ ਤਰ੍ਹਾਂ ਚਲੋ ਪਹਿਲਾਂ ਸਾਫ਼ ਕਰ ਦੇਵਾਂ ਪਾਈਪ ਵੀ, ਕਿਉਂਕਿ ਉਧਰ ਦੀ ਥਾਂ ਥੋੜਾ ਹੋਣ ਕਰਕੇ ਵੀ ਬਹੁਤ ਜਿੰਨੀ ਵੀ ਕੋਸ਼ਿਸ਼ ਕਰ ਲੈਂਦੇ ਸੀ ਸਾਫ਼ ਸਾਫ਼ ਰੱਖਣ ਦੀ, ਫਿਰ ਵੀ ਉਹ ਖਲਾਰਾ ਜਿਹਾ ਪਈ ਜਾਂਦਾ ਸੀ। ਕਿਉਂ ਉੱਥੇ ਹੀ ਪੈਣ ਬਹਿਣ ਦਾ ਸੀ, ਉੱਥੇ ਹੀ ਮਤਲਬ ਫਰਿੱਜ ਸੀ, ਉੱਥੇ ਹੀ ਸਾਰਾ ਖਾਣ ਪੀਣ ਦਾ, ਉੱਥੇ ਪੇਟੀ ਹੋ ਗਈ, ਸਮਾਨ ਹੋ ਗਿਆ, ਉਹਦਾ ਕਰਕੇ ਬਹੁਤ ਜ਼ਿਆਦਾ ਯਾਨੀ ਗਾਹ ਜਿਹਾ ਪਿਆ ਰਹਿੰਦਾ ਸੀ ਉੱਥੇ। ਹੁਣ ਨਾਲੇ ਤਾਂ ਆਪਣਾ ਉਹ ਕਮਰਾ ਖੁੱਲ ਜੂਗਾ ਜੀ, ਉੱਥੇ ਜਿਹੜਾ ਸਮਾਨ ਆ ਉਹ ਵੀ ਚੰਗੀ ਤਰ੍ਹਾਂ ਰੱਖਿਆ ਜਾਊ। ਇੱਧਰੋਂ ਵੀ ਆਪਾਂ ਅਲਮਾਰੀਆਂ ਚੱਕ ਕੇ ਉੱਧਰ ਰੱਖ ਦਾਂਗੇ, ਉਹਦੀ ਵੀਡੀਓ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਧਰਲਾ ਜਿਹੜਾ ਕਮਰਾ ਜਿਹੜਾ ਜੀ ਬੈੱਡ ਲੱਗੇ ਹੋਏ ਨੇ, ਇਹ ਆਪਾਂ ਬਿਲਕੁਲ ਯਾਨੀ ਕਿ ਖਾਲੀ ਕਰ ਲਾਂਗੇ, ਇਕੱਲੇ ਬੈੱਡ ਬੈੱਡ ਰੱਖਾਂਗੇ ਇੱਥੇ। ਸਮਾਨ ਜਾਨੀ ਆਪਾਂ ਸਾਰਾ ਇੱਕ ਪਾਸੇ ਕਰ ਦਾਂਗੇ। ਲਓ ਜੀ, ਮੈਂ ਹੁਣ ਇਹ ਧੋ ਰਹੀਆਂ ਟੋਕਰੀਆਂ ਜੀ, ਆਲੂ ਪਿਆਜ਼ ਰੱਖਣ ਵਾਲੀਆਂ। ਫਿਰ ਇਹ ਧੋ ਕੇ ਆਪਾਂ ਇਹਦੇ ਵਿੱਚ ਜਿਹੜੇ ਆਲੂ ਪਿਆਜ਼ ਆਪਾਂ ਇਹ 'ਚ ਪਾ ਕੇ ਯਾਨੀ ਕਿ ਸੈੱਟ ਕਰਕੇ ਇੱਥੇ ਰੱਖ ਦਾਂਗੇ। ਇਹ ਉੱਤੇ ਪਈਆਂ ਸੀ ਉੱਪਰ ਚੱਕੀ ਤੇ, ਉਹਦਾ ਕਰਕੇ ਧੂੰਆਂ ਜਿਹਾ ਜੰਮ ਗਿਆ ਇਹਨਾਂ ਤੇ। ਮੈਂ ਕਿਹਾ ਵੀ ਚਲੋ ਪਹਿਲਾਂ ਧੋ ਲਵਾਂ ਮੈਂ। ਆਪਾਂ ਇੱਕ ਵਾਰੀ ਜੀ ਇਹਨੂੰ ਏਦਾਂ ਪਾਣੀ 'ਚ ਕੱਢ ਕੇ ਦੁਬਾਰਾ ਸਾਫ਼ ਪਾਣੀ 'ਚ ਕੱਢ ਲਾਂਗੇ। ਤੇ ਹਲੇ ਕੇਰਾਂ ਮੈਂ ਧੋ ਧੋ ਇੱਕ ਵਾਰੀ ਧੋ ਧੋ ਮੈਂ ਰੱਖ ਰਹੀ ਹਾਂ।
ਲਓ ਜੀ, ਹੁਣ ਆਪਾਂ ਕਰ ਰਹੇ ਹਾਂ ਫਿਟਿੰਗ ਭਾਂਡਿਆਂ ਵਾਲੇ ਰੈਕ ਦੀ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਿਆ ਜੀ ਇੱਧਰ ਸਾਈਡ ਤੇ ਰੈਕ। ਇਹ ਰੈਕ ਆਪਾਂ ਮੁੱਲ ਨਹੀਂ ਲੈ ਕੇ ਆਂਦਾ, ਇਹ ਮੇਰਾ ਪਹਿਲਾ ਪੁਰਾਣਾ ਰੈਕ ਆ ਜੀ, ਘੱਟੋ ਘੱਟ ਛੇ ਸੱਤ ਸਾਲ ਪੁਰਾਣਾ ਗਾ। ਇਹ ਪਰਸੱਤੀ ਤੇ ਪਿਆ ਸੀਗਾ। ਪਹਿਲਾਂ ਆਪਾਂ ਇਹਨੂੰ ਧੋ ਲਿਆ ਚੰਗੀ ਤਰ੍ਹਾਂ ਤੇ ਹੁਣ ਇਹਦੀ ਫਿਟਿੰਗ ਹੋ ਰਹੀ ਆ। ਫਿਟਿੰਗ ਆਪਾਂ ਟੂਟੀਆਂ ਦੇ ਉੱਪਰ ਹੀ ਕਰਾ ਰਹੇ ਹਾਂ ਤੇ ਹਾਲੇ ਆਪਾਂ ਲੱਕੜ ਦੀ ਫਿਟਿੰਗ ਨਹੀਂ ਕਰਾ ਰਹੇ ਜੀ, ਕਿਉਂਕਿ ਲੱਕੜ ਦੀ ਫਿਟਿੰਗ ਠਹਿਰ ਕੇ ਕਰਾਵਾਂਗੇ। ਲਓ ਜੀ, ਆਪਣਾ ਜਿਹੜਾ ਭਾਂਡਿਆਂ ਦਾ ਰੈਕ ਆ ਉਹ ਤਾਂ ਲੱਗ ਗਿਆ ਤੇ ਹੁਣ ਆਪਾਂ ਨੀਚੋਂ ਸਫਾਈ ਕਰ ਲਾਂਗੇ। ਆ ਦੇਖੋ, ਜਿਹੜੀ ਡਰਿੱਲ ਨਾਲ ਗਲੀਆਂ ਵਗੈਰਾ ਕੱਢੀਆਂ ਤੇ ਪੇਚ ਵਗੈਰਾ ਕੱਸੇ ਨੇ, ਉਹਦਾ ਕਰਕੇ ਫਿਰ ਥੱਲੇ ਗਰਦ ਬਹੁਤ ਪੈ ਗਈ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਥੱਲੇ ਵੀ ਸਫਾਈ ਕਰ ਲਾਂਗੇ ਸਿੰਕ ਦੇ ਵਿੱਚ ਵੀ, ਕਿਉਂਕਿ ਸਿੰਕ ਦੀ ਫਿਟਿੰਗ ਪਾਈਪ ਇਹਨਾਂ ਨੇ ਥੱਲਿਓਂ ਕਰ ਲਈ ਤੇ ਆ ਸੀਮੈਂਟ ਵਗੈਰਾ ਬਾਕੀ ਆ ਜਿਹੜੀ ਇਹਨਾਂ ਨੇ ਇੱਥੋਂ ਖੋਲ੍ਹਿਆ ਸੀ, ਇੱਥੋਂ ਟੂਟੀਆਂ ਕੱਸੀਆਂ ਨਾ, ਆਹ ਚੀਜ਼ ਖੋਲ੍ਹੀਆਂ ਇੱਥੋਂ। ਤੇ ਹੁਣ ਆਪਾਂ ਚੰਗੀ ਤਰ੍ਹਾਂ ਸਫਾਈ ਕਰ ਲਾਂਗੇ। ਤੇ ਮੈਂ ਤਾਂ ਹੀ ਨਹੀਂ ਸੀ ਇੰਨਾ ਥਾਂ ਤਾਂ ਹੀ ਛੱਡਤਾ ਸੀ ਜੀ ਇੱਧਰਲਾ, ਕਿਉਂਕਿ ਮੈਨੂੰ ਪਤਾ ਸੀ ਵੀ ਉੱਪਰ ਜਦੋਂ ਇਹ ਲਗਾਉਣਾ ਸਟੈਂਡ ਫਿਰ ਨੀਚੇ ਗਰਦ ਪਊ ਦੁਬਾਰੇ ਆਪਣੇ, ਤਾਂ ਕਰਕੇ ਆਪਾਂ ਉੱਧਰਲੀ ਜਿਹੜੀ ਸੈਲਫ ਹੈ ਆਹ ਵਾਲੀ ਸਾਰੀ ਸੈਲਫ ਛੱਡਤੀ ਸੀ ਇੰਨੀ ਕੁ। ਵੈਸੇ ਤਾਂ ਇਹ ਇੱਕ ਵਾਰ ਤਾਂ ਸਾਫ਼ ਕਰੀ ਹੋਈ ਆ ਤੇ ਪਰ ਹੁਣ ਦੁਬਾਰਾ ਗਰਦ ਪੈਣ ਕਰਕੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਤੇ ਬਾਕੀ ਭਾਂਡਿਆਂ ਦਾ ਰੈਕ ਬਹੁਤ ਸੋਹਣਾ ਲੱਗ ਰਿਹਾ ਜੀ। ਹਾਲੇ ਇਹਨੂੰ ਆਪਾਂ ਕਵਰ ਨਹੀਂ ਕਰਦੇ ਕਿਉਂਕਿ ਆਪਣੇ ਇੱਧਰ ਵੀ ਜਾਲੀ ਲੱਗੀ ਹੋਈ ਹੈ ਤੁਹਾਨੂੰ ਪਤਾ, ਤੇ ਇੱਧਰ ਵੀ ਆਪਣਾ ਜਾਲੀ ਵਾਲਾ ਗੇਟ ਆ ਤੇ ਮੱਖੀ ਵਗੈਰਾ ਜਿਹੜੀ ਹੋਊਗੀ ਉਹ ਆਪਾਂ ਹਿੱਟ ਕਾਲਾ ਹਿੱਟ ਛਿੜਕ ਦਿਆ ਕਰਾਂਗੇ ਤੇ ਮੱਖੀ ਤਾਂ ਨਹੀਂ ਹੁਣ ਆਇਆ ਕਰੂਗੀ, ਬਾਕੀ ਗਰਦ ਵਗੈਰਾ ਵੀ ਨਹੀਂ ਆਊਗੀ। ਤੇ ਪਰ ਕਾਰਨ ਇਹ ਹੈ ਜਿਹਨੂੰ ਨਾ ਢੱਕਣ ਦਾ, ਕਿਉਂਕਿ ਹਾਲੇ ਆਪਾਂ ਜਦੋਂ ਲੱਕੜ ਦੀ ਫਿਟਿੰਗ ਕਰਾਵਾਂਗੇ ਫਿਰ ਇਹ ਸਾਰੇ ਇੱਥੇ ਫਿਟਿੰਗ ਕਰਾਵਾਂਗੇ ਪ੍ਰੋਪਰ ਜੀ, ਫਿਰ ਉਹਦਾ ਕਰਕੇ ਉਹਦੇ ਨਾਲ ਹੀ ਫਿਰ ਇਹ ਫਿਟਿੰਗ ਕਰਾ ਲਾਂਗੇ ਤੇ ਵਿੱਚ ਹੀ ਉਦੋਂ ਗੀਜ਼ਰ ਦੀ ਫਿਟਿੰਗ ਵੀ ਵਿੱਚ ਹੀ ਕਰਵਾ ਦਾਂਗੇ ਫਿਰ।
ਤੇ ਫਿਰ ਹੁਣ ਇਕੱਲੇ ਜੇ ਲਈ ਖਰਚਾ ਵੀ ਅਲੱਗ ਤੋਂ, ਫਿਰ ਤੁਹਾਨੂੰ ਪਤਾ ਵੀ ਹੁਣ ਖਰਚਾ ਹੋ ਕੇ ਹਟਿਆ ਬਹੁਤ ਜ਼ਿਆਦਾ, ਹੱਥ ਹੁਣ ਥੋੜ੍ਹਾ ਟਾਈਟ ਹੈ, ਤਾਂ ਕਰਕੇ ਫਿਰ ਅੱਡੀਆਂ ਚੱਕ ਕੇ ਵੀ ਹੈ ਨਾ ਵੀ ਫਾਹਾ ਲਵਾਂਗੇ ਤਾਂ ਫਿਰ ਹੋਰ ਔਖੇ ਹੋਵਾਂਗੇ। ਇਸ ਲਈ ਹੁਣ ਆਪਾਂ ਜਿੰਨਾ ਕੁ ਆਪਣਾ ਨਹੀਂ ਸਰਦਾ ਸੀ ਉਨਾ ਕੁ ਆਪਾਂ ਕੰਮ ਕਰਵਾ ਲਿਆ। ਚਲੋ ਇੰਨਾ ਕੁ ਵੀ ਹੋ ਗਿਆ ਜੀ, ਬਹੁਤ ਵਧੀਆ, ਕਿਉਂਕਿ ਕਦੇ ਇਹਦੇ ਲਈ ਵੀ ਹੈ ਨਾ ਔਖੇ ਹੁੰਦੇ ਸੀ ਵੀ ਇੰਨਾ ਵੀ ਹੋ ਜੇ ਉਹ ਬਹੁਤ ਵਧੀਆ। ਤੇ ਪਰਮਾਤਮਾ ਨੇ ਅਗਰ ਇੱਥੋਂ ਤੱਕ ਲਿਆਂਦਾ ਤਾਂ ਅੱਗੇ ਵੀ ਮਹਾਰਾਜ ਆਪੇ ਕਰਨਗੇ। ਸੋ ਚਲੋ ਜੀ, ਹੁਣ ਆਪਾਂ ਕਰਦੇ ਹਾਂ ਸਫਾਈ।
ਆਹ ਜਿਹੜੀ ਹੈ ਜੀ ਇਹ ਦਹੀਂ ਵਾਲੀ ਹਾਂਡੀ, ਤੁਸੀਂ ਦੇਖ ਸਕਦੇ ਕਿੰਨੀ ਸੋਹਣੀ ਹੈ। ਇਹ ਚੀਨੀ ਦੀ ਹੈ ਜੀ ਤੇ ਇਹ ਮੈਂ ਕੱਲ੍ਹ ਲੈ ਕੇ ਆਂਦੀ ਜਦੋਂ ਮਲੇਰਕੋਟਲੇ ਗਏ ਸੀ। ਤੇ ਇਹਨੂੰ ਸੋਚਦੇ ਸੋਚਦੇ ਮਤਲਬ ਮੈਨੂੰ ਤਿੰਨ ਸਾਲ ਹੋ ਗਏ, ਤਿੰਨ ਸਾਲ ਤੋਂ ਮੈਂ ਇਹੀ ਸੋਚ ਰਹੀ ਹਾਂ ਮੈਂ ਇਹਨੂੰ ਲਊਂਗੀ ਲਊਂਗੀ। ਤਿੰਨ ਸਾਲ ਤੋਂ ਮੈਂ ਕਈ ਵਾਰੀ ਮੈਂ ਔਨਲਾਈਨ ਵੀ ਜਦੋਂ ਮਤਲਬ ਕਿ ਆਪਾਂ ਦੇਖਦੇ ਹਾਂ ਫਲਿੱਪਕਾਰਟ ਵਗੈਰਾ 'ਤੇ ਹੈ ਨਾ, ਤਾਂ ਮੈਂ ਸਿਲੈਕਟ ਕਰ ਲੈਂਦੀ ਸੀ ਉਹਨੂੰ, ਕਾਰਟ ਦੇ ਵਿੱਚ ਨਹੀਂ ਐਡ ਕਰ ਲੈਂਦੀ ਸੀ, ਫਿਰ ਕੈਂਸਲ ਕਰ ਦਿੰਦੀ ਸੀ। ਫਿਰ ਮੈਂ ਇਹ ਸੋਚਦੀ ਸੀ ਵੀ ਚਲੋ ਹਾਲੇ ਹੱਥ ਟਾਈਟ ਆ ਫਿਰ ਮੰਗਾਉਂਗੀ। ਘੱਟੋ ਘੱਟ ਮੈਨੂੰ ਤਿੰਨ ਸਾਲ ਹੋ ਗਏ ਮਤਲਬ ਸੋਚਦੇ ਸੋਚਦੇ, ਤੇ ਕੱਲ੍ਹ ਫਿਰ ਇਹਦੀ ਵਾਰੀ ਆਈ। ਕੱਲ੍ਹ ਫਿਰ ਮੈਂ ਇਹਨੂੰ ਉੱਥੇ ਅਸੀਂ ਜਦੋਂ ਗਏ ਸੀ ਪਾਣੀ ਵਾਸਤੇ ਜੱਗ ਵਗੈਰਾ ਲੈਣ, ਤੇ ਫਿਰ ਉਦੋਂ ਉੱਥੇ ਪਈ ਸੀ, ਫਿਰ ਮੈਂ ਕਿਹਾ ਚਲੋ ਲੈ ਲਵਾਂ। ਤੇ ਵੈਸੇ ਵੱਡੀ ਵੀ ਸੀਗੀ ਇਹ ਤੋਂ, ਪਰ ਮੈਨੂੰ ਇਹ ਛੋਟੀ ਜਿਹੀ ਇੰਨੀ ਕੁ ਠੀਕ ਆ ਆਪਾਂ ਨੂੰ। ਤੇ ਆਹ ਲੈ ਕੇ ਆਂਦਾ ਜੀ ਆਪਾਂ ਛੋਟਾ ਜਿਹਾ ਡਸਟਬਿਨ ਕੱਲ੍ਹ, ਤੇ ਜ਼ਿਆਦਾ ਵੱਡਾ ਨਹੀਂ, ਆਪਾਂ ਨੂੰ ਛੋਟਾ ਜਿਹਾ ਕਾਫੀ ਆ। ਵੈਸੇ ਤਾਂ ਆਪਾਂ ਇਹਨੂੰ ਥੱਲੇ ਰੱਖਿਆ ਕਰਾਂਗੇ, ਪਰ ਹੁਣ ਮੈਂ ਆਹ ਚੱਕਣੀ ਆ ਮਿੱਟੀ ਵਗੈਰਾ, ਤੇ ਮੈਂ ਕਿਹਾ ਵੀ ਚਲੋ ਇਹਦੇ ਵਿੱਚ ਹੀ ਪਾ ਲਵਾਂਗੇ। ਮੈਨੂੰ ਤਾਂ ਅੱਜ ਰਸੋਈ ਦੇ ਵਿੱਚ ਸਿੰਕ ਤੇ ਮਤਲਬ ਭਾਂਡੇ ਧੋਂਦੇ ਟੂਟੀ ਚਲਾ ਕੇ, ਜਿਵੇਂ ਆਪਾਂ ਕਹਿੰਦੇ ਨੇ ਰਾਜਿਆਂ ਮਹਾਰਾਜਿਆਂ ਦੀ ਫੀਲਿੰਗ ਆ ਰਹੀ ਹੈ। ਲਓ ਜੀ, ਆਪਾਂ ਸੈਟਿੰਗ ਵੀ ਕਰਾਂਗੇ ਨਾਲ ਨਾਲ, ਸੈਟਿੰਗ ਦੇ ਨਾਲ ਨਾਲ ਮੈਂ ਬਣਾ ਰਹੀ ਹਾਂ ਪਹਿਲਾਂ ਤਾਂ, ਕਿਉਂਕਿ ਆਪਣਾ ਪਹਿਲਾ ਦਿਨ ਰਸੋਈ ਦੇ ਵਿੱਚ, ਸੋ ਪਹਿਲਾਂ ਮੈਂ ਸੂਜੀ ਦਾ ਪ੍ਰਸ਼ਾਦ ਬਣਾ ਰਹੀ ਹਾਂ, ਫਿਰ ਉਸ ਤੋਂ ਬਾਅਦ ਦਾਲ ਧਰੂੰਗੀ, ਕਿਉਂਕਿ ਫਿਰ ਰਾਤ ਦਾ ਕੰਮ ਲੇਟ ਹੋ ਜੂ। ਇਸ ਕਰਕੇ ਪਹਿਲਾਂ ਸੂਜੀ ਦਾ ਪ੍ਰਸ਼ਾਦ ਬਣਾ ਕੇ ਦਾਲ ਵਗੈਰਾ ਬਣਨੀ ਰੱਖ ਦੂੰਗੀ, ਤੇ ਨਾਲ ਨਾਲ ਫਿਰ ਆਪਣਾ ਜਿਹੜਾ ਸਮਾਨ ਉਹਦੀ ਸੈਟਿੰਗ ਕਰਦੇ ਰਹਾਂਗੇ ਆਪਾਂ। ਸੂਜੀ ਦਾ ਪ੍ਰਸ਼ਾਦ ਬਣਾਉਣ ਪਹਿਲਾਂ ਸੂਜੀ ਦਾ ਪ੍ਰਸ਼ਾਦ ਬਣਾ ਕੇ ਫਿਰ ਮੱਥਾ ਟੇਕ ਲਾਂਗੇ ਜੀ। ਫਿਰ ਉਸ ਤੋਂ ਬਾਅਦ ਨਹੀਂ ਕਿ ਫਿਰ ਰਸੋਈ ਦੇ ਵਿੱਚ ਆਪਾਂ ਦਾਲ ਫਿਰ ਰੱਖੂੰਗੀ ਮੈਂ। ਤੇ ਪਹਿਲਾਂ ਇਹ ਸੇਵੀਆਂ ਸੋਚ ਰਹੇ ਸੀ ਕਿ ਸੇਵੀਆਂ ਬਣਾ ਲਈਏ, ਫਿਰ ਮੈਂ ਕਿਹਾ ਵੀ ਨਹੀਂ ਪ੍ਰਸ਼ਾਦ ਬਣਾ ਲੈਂਦੇ ਹਾਂ। ਫਿਰ ਇਹ ਕਹਿੰਦੇ ਪ੍ਰਸ਼ਾਦ ਦੂਸਰਾ ਵੀ ਫਿਰ ਸੂਜੀ ਦਾ ਬਣਾ ਲਓ। ਤੇ ਹੁਣ ਆਪਾਂ ਇਹਨੂੰ ਠੰਡਾ ਕਰਕੇ ਇੱਕ ਡੋਂਗੇ 'ਚ ਮੈਂ ਕੱਢ ਕੇ ਰੱਖ ਦੂੰਗੀ। ਰੱਖ ਰਹੀ ਹਾਂ ਦਾਲ ਤੇ ਪ੍ਰਸ਼ਾਦ ਆਪਣਾ ਬਣ ਗਿਆ। ਤੇ ਹੁਣ ਫਟਾਫਟ ਦਾਲ ਰੱਖਦਾ, ਕਿਉਂਕਿ ਫਿਰ ਇੱਕ ਵੇਲਾ ਹੋ ਜੂ ਜ਼ਿਆਦਾ, ਫਿਰ ਆਪਾਂ ਟਾਈਮ ਸਿਰ ਵਿਹਲੇ ਹੋ ਜਾਂਗੇ, ਕਿਉਂਕਿ ਸਾਰੇ ਦਿਨ ਦੇ ਥੱਕੇ ਪਏ ਆ ਜੀ ਅੱਜ ਵੀ। ਤੇ ਅੱਜ ਪਹਿਲਾਂ ਦਿਨੇ ਟੂਟੀਆਂ ਦੀ ਫਿਟਿੰਗ ਵਾਲਾ ਆਇਆ ਹੋਇਆ ਸੀ, ਜਿਹੜਾ ਰਸੋਈ 'ਚ ਫਿਟਿੰਗ ਰਹਿੰਦੀ ਸੀ ਉਹ ਕਰਕੇ ਗਏ ਨੇ। ਹਣੀ ਇੱਥੇ ਰੱਖ ਲਾ, ਇੱਧਰ ਇੱਕ ਮਿੰਟ, ਇੱਕ ਮਿੰਟ ਲੂਣ ਮਿਰਚ ਪਾ ਲਵਾਂ। ਅਰਮਾਨ ਉੱਧਰ ਮਿਰਚ ਵਾਲਾ ਡੱਬਾ ਪਿਆ ਗਾ, ਲਿਆਈ ਚੱਕ ਕੇ। ਸਮਾਨ ਜੀ ਹਜੇ ਉੱਧਰ ਹੀ ਪਿਆ, ਹੌਲੀ ਹੌਲੀ ਲੈ ਕੇ ਆ ਰਹੇ ਆਂਗੇ। ਤੇ ਇੱਥੇ ਆਪਾਂ ਰੱਖਣਾ ਜੀ ਓਵਨ। ਮੈਂ ਹੁਣ ਫਟਾਫਟ ਤਾਂ ਹੀ ਮੈਂ ਕਿਹਾ ਸਾਫ਼ ਕਰ ਲਾਂ, ਦਾਲ ਮੈਂ ਰੱਖਤੀ ਬਣਨੀ, ਨਾਲ ਨਾਲ ਆਪਣਾ ਯਾਨੀ ਕਿ ਰੋਟੀ ਪਾਣੀ ਦਾ ਹੁੰਦਾ ਰਹੂਗਾ, ਨਾਲ ਨਾਲ ਜੀ ਆਪਣਾ ਜਿਹੜਾ ਹੈਗਾ ਸੈਟਿੰਗ ਦਾ ਹੁੰਦਾ ਜਾਊ। ਲਓ ਜੀ, ਇੱਥੇ ਆ ਗਿਆ ਆਪਣਾ ਮਾਈਕ੍ਰੋਵੇਵ, ਤੇ ਹੁਣ ਇਹਨੂੰ ਇਸਤੇਮਾਲ ਕਰਿਆ ਕਰਾਂਗੇ ਜੀ। ਪਹਿਲਾਂ ਤਾਂ ਮੈਂ ਯਾਨੀ ਕਿ ਕਿਉਂਕਿ ਬੈੱਡ 'ਚ ਹੀ ਰੱਖਿਆ ਰੱਖਿਆ ਸੀ, ਫਿਰ ਅਲਮਾਰੀ 'ਚ, ਬੈੱਡ 'ਚ ਨਹੀਂ ਸੌਰੀ ਅਲਮਾਰੀ 'ਚ, ਕਿਉਂਕਿ ਇੱਕ ਤਾਂ ਬਾਹਰ ਫਿਰ ਉੱਥੇ ਖੁੱਲ੍ਹਾ ਸੀ, ਗਰਦ ਪੈਂਦੀ ਸੀ, ਬਾਕੀ ਆਪਣੇ ਕੋਲ ਬਾਹਰ ਰੱਖਣ ਨੂੰ ਥਾਂ ਹੈ ਨਹੀਂ ਸੀਗਾ। ਥੋੜ੍ਹਾ ਜਿਹਾ ਕੱਪੜਾ ਹੀ ਵੱਡਾ ਵਾ। ਲਓ ਜੀ, ਇਹ ਆ ਗਿਆ ਜੀ ਆਪਣਾ ਮਾਈਕ੍ਰੋਵੇਵ।
ਤੇ ਇਹਦੇ ਉੱਪਰ ਹੀ ਆਪਾਂ ਟੋਸਟਰ ਵੀ ਰੱਖ ਸਕਦੇ ਹਾਂ, ਪਰ ਟੋਸਟਰ ਮੈਂ ਨਹੀਂ ਰੱਖੂੰਗੀ ਜੀ, ਟੋਸਟਰ ਆਪਾਂ ਅੰਦਰ ਹੀ ਰੱਖਾਂਗੇ ਹਲੇ, ਕਿਉਂਕਿ ਫਿਰ ਜ਼ਿਆਦਾ ਹੀ ਭਰ ਜਾਊਗਾ। ਇੱਥੇ ਮਿਕਸੀ ਵਗੈਰਾ ਆਪਾਂ ਜ਼ਰੂਰ ਰੱਖ ਲਾਂਗੇ, ਬੋਇਲਰ ਰੱਖਤਾ, ਨਾਲ ਹੀ ਮਿਕਸੀ ਰੱਖਤੀ। ਤੇ ਬਾਕੀ ਜਿਹੜੇ ਡੱਬੇ ਵਗੈਰਾ ਜੀ ਉਹ ਹੁਣ ਮੈਂ ਦਾਲ ਧਰੀ ਹੋਈ ਆ, ਦਾਲ ਦਾ ਤੜਕ ਤੜਕਾ ਵਗੈਰਾ ਬਣਾਉਣੇ ਆ, ਹੁਣ ਰੋਟੀ ਪਾਣੀ ਦੀ ਤਿਆਰੀ ਕਰਦੇ ਆ। ਤੇ ਜਿਹੜੇ ਡੱਬੇ ਨੇ ਜੀ ਉਹ ਦੇਖਦੇ ਆ, ਜਾਂ ਤਾਂ ਰਾਤ ਨੂੰ, ਨਹੀਂ ਫਿਰ ਮੈਂ ਕੱਲ੍ਹ ਨੂੰ ਧੋ ਕੇ ਉਹ ਰੱਖ ਦਾਂਗੇ, ਕਿਉਂਕਿ ਮੈਂ ਹਾਲੇ ਗੋਹਾ ਵਗੈਰਾ ਵੀ ਸੁੱਟਣਾ ਪਸ਼ੂਆਂ ਦਾ, ਉੱਧਰ ਵੀ ਆਪਾਂ ਕੰਮ ਕਰਨਾ। ਤੇ ਬਾਕੀ ਜੀ ਹੁਣ ਆਪਾਂ ਵੀਡੀਓ the and ਕਰਦੇ ਹਾਂ, ਕਿਉਂਕਿ ਵੀਡੀਓ ਆਲਰੇਡੀ ਜ਼ਿਆਦਾ ਵੱਡੀ ਹੋ ਗਈ। ਤੇ ਫਿਰ ਬਾਕੀ ਜਿਹੜੀ ਆਪਣੀ ਸੈਟਿੰਗ ਆਪਾਂ ਦੂਸਰੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ ਜੀ, ਰਸੋਈ ਕਿੱਦਾਂ ਦੀ ਲੱਗੀ ਆਪਣੀ, ਥੋੜ੍ਹੀ ਜਿੰਨੀ ਕੁ ਆਪਾਂ ਸੈਟਿੰਗ ਕਰੀ ਆ ਉਹ ਸੈਟਿੰਗ ਕਿੰਨਾ ਕਿੱਦਾਂ ਦੀ ਲੱਗੀ, ਉਹ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੁਣ ਆਪਾਂ ਬਹੁਤ ਛੇਤੀ ਜੀ ਆਪਣਾ cooking ਦਾ ਚੈਨਲ ਵੀ ਸ਼ੁਰੂ ਕਰਾਂਗੇ, ਤੇ ਉਹਨੂੰ ਵੀ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਉਹਨੂੰ ਵੀ ਜੀ ਸਪੋਰਟ ਕਰਿਓ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿਖਾਇਆ, ਸਪੋਰਟ ਕੀਤਾ, ਉਸ ਚੈਨਲ ਨੂੰ ਵੀ ਪਿਆਰ ਦਿਖਾਇਓ, ਸਪੋਰਟ ਕਰਿਓ। ਸੋ ਚਲੋ ਜੀ ਹੁਣ ਆਪਾਂ ਵੀਡੀਓ the and ਕਰਦੇ ਹਾਂ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।